ਆਪਣਿਆਂ ਨੇ ਮਾਰ ਪਾਈ ਆ, ਕਮੀ ਕਿਤੇ ਨਹੀਂ ਰਹੀ।
ਸਰਬਜੀਤ ਸਿੰਘ ਖਾਲਸਾ ਦੀ ਗੈਰ ਹਾਜ਼ਰੀ ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਇਫੈਕਟ ਕੀਤਾ ਹੈ?
ਫਿਰ ਉਹ ਬਾਦਲਾਂ ਨਾਲੋਂ ਵੀ, ਮਜੀਠੀਆ ਨਾਲੋਂ ਵੀ ਮਾੜਾ ਹੋ ਗਿਆ। ਵਿਕਰਮ ਮਜੀਠੀਆ ਗੋਬਿੰਦ ਸੰਧੂ ਦੇ ਨਾਂ ਤੇ ਵੀਡੀਓ ਪਾ ਕੇ ਕਹਿ ਸਕਦਾ, ਲੋਕਾਂ ਨੂੰ ਮੈਸੇਜ ਸੁਨੇਹਾ ਲਾ ਸਕਦਾ, ਤੇ ਫਿਰ ਸਰਬਜੀਤ ਸਿੰਘ ਉਹਨਾਂ ਨਾਲੋਂ ਵੀ ਮਾੜਾ ਹੋ ਗਿਆ।
ਹੂੰ
ਸਾਨੂੰ ਸਾਡੀਆਂ ਆਪਦੀਆਂ ਚੌਧਰਾਂ ਨੇ ਮਾਰ ਪਾਈ ਆ, ਹੋਰ ਕੋਈ ਕਮੀ ਨਹੀਂ।
ਹੂੰ
ਲੋਕਾਂ 'ਚ ਕੋਈ ਕਮੀ ਨਹੀਂ ਹੁੰਦੀ। ਲੋਕਾਂ ਨੂੰ ਤਾਂ ਗੱਲ ਜਿਹੜੇ ਲੋਕਾਂ ਨੇ ਜਚਾਉਣੀ ਹੁੰਦੀ ਆ, ਤੇ ਜਦੋਂ ਉਹੀ ਸੰਢੀਆਂ ਗੰਢੀਆਂ ਕਰ ਜਾਣਗੇ, ਆਸੇ-ਪਾਸੇ ਆ ਕੇ ਵੱਡੇ ਲੀਡਰਾਂ ਦੇ ਨਾਲ ਕਰ ਜਾਣਗੇ, ਤਾਂ ਫਿਰ ਉਹ ਕਮੀਆਂ ਹੀ ਆ ਬਾਈ।
ਹੂੰ
ਜਿਹੜੇ ਲੋਕਾਂ ਨੇ ਏਕੇ ਦੇ ਪ੍ਰਤੀ ਜਤਾਇਆ ਹੋਵੇ ਤੇ ਜਿੱਤਣ ਤੋਂ ਬਾਅਦ ਸਾਡਾ ਉਹ ਏਕਾ ਫਿਰ ਵੀ ਨਾ ਹੋਇਆ ਹੋਵੇ, ਉੱਥੇ ਫਿਰ ਲੋਕਾਂ ਦਾ ਕਸੂਰ ਨਹੀਂ।
ਹੂੰ
ਮੈਂ ਇਹੀ ਕਹੂੰਗਾ ਕਿ ਸਾਡੇ ਆਗੂਆਂ ਦਾ ਕਸੂਰ ਆ ਕਿ ਅਸੀਂ ਲੋਕਾਂ ਨੂੰ ਆਪ ਦੁਬਿਧਾ ਦੇ ਵਿੱਚ ਪਾਉਂਦੇ ਹਾਂ ਤੇ ਅਸੀਂ ਆਪ ਲੋਕਾਂ ਨੂੰ ਉੱਧਰਲੇ ਪਾਸੇ ਧੱਕਦੇ ਹਾਂ ਜਿੱਧਰਲੇ ਪਾਸੇ ਲੋਕ ਨਹੀਂ ਜਾਣੇ ਚਾਹੀਦੇ।
ਹੂੰ
ਜਿਹੜੇ ਇਸ਼ੂ ਤੇ ਮੈਂ ਲੜ ਰਿਹਾ ਸੀ, ਇਹ 'ਚ ਸਾਰੇ ਲੀਡਰ ਹੀ ਦੂਰ ਰਹਿਣਗੇ ਬਾਈ, ਉਹ ਗੋਲੀकांਡ ਕਰਨ ਵਾਲਿਆਂ 'ਚ ਆ, ਚਾਹੇ ਅੱਜ ਦੀ ਸਰਕਾਰ ਸੀ, ਚਾਹੇ ਦੋ ਹਜ਼ਾਰ ਪੰਦਰਾਂ ਦੀ ਸਰਕਾਰ ਸੀ।
ਹੂੰ ਹੂੰ
ਤੇ ਜੇ ਅਸੀਂ ਗੱਲ ਕਰੀਏ ਵੀ ਜਿਨ੍ਹਾਂ ਨੇ ਰਾਜਨੀਤੀ ਕੀਤੀ ਹੈ ਤੇ ਉਹ ਸਾਡਾ ਸਮਰਥਨ ਕਿਵੇਂ ਕਰ ਦੇਣਗੇ?
ਹੂੰ ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਪੰਜਾਬ ਦੇ ਵਿੱਚ ਜ਼ਿਮਨੀ ਚੋਣਾਂ ਦੇ ਨਤੀਜੇ ਲਗਭਗ ਤਸਵੀਰ ਜਿਹੜੀ ਆ ਉਹ ਕਲੀਅਰ ਹੋ ਚੁੱਕੀ ਆ। ਮੇਨ ਸੀਟ ਪੰਜਾਬ ਦੀਆਂ ਜ਼ਿਮਨੀ ਚੋਣਾਂ ਦੇ ਵਿੱਚੋਂ ਗਿੱਦੜਬਾਹਾ ਮੰਨੀ ਗਈ ਤਾਂ ਗਿੱਦੜਬਾਹਾ ਸੀਟ ਤੇ ਲੋਕਾਂ ਦੀ ਨਜ਼ਰ ਸੀ, ਜਿੱਥੇ ਵੜਿੰਗ ਪਰਿਵਾਰ ਦਾ ਮੁਕਾਬਲਾ ਡਿੰਪੀ ਢਿੱਲੋਂ ਹੋਰਾਂ ਦੇ ਨਾਲ ਸੀ, ਤਾਂ ਡਿੰਪੀ ਢਿੱਲੋਂ ਹੋਰਾਂ ਦੇ ਵੱਲੋਂ ਜਿੱਤ ਜਿਹੜੀ ਹੈ ਇੱਥੇ ਦਰਜ ਕੀਤੀ ਗਈ ਆ। ਤਾਂ ਇੱਥੇ ਹੀ ਪੰਥਕ ਉਮੀਦਵਾਰ ਸੁਖਰਾਜ ਸਿੰਘ ਨਿਆਮੀ ਵਾਲਾ ਹੋਰੇ ਵੀ ਜਿਹੜੇ ਆ ਉਹ ਚੋਣ ਲੜ ਰਹੇ ਸੀ, ਪਰ ਵੋਟਾਂ ਦੀ ਗਿਣਤੀ ਬਹੁਤ ਘੱਟ ਜਿਹੜੀ ਆ ਉਹ ਰਹੀ ਆ, ਜਿਹੜੀ ਸੁਖਰਾਜ ਸਿੰਘ ਨਿਆਮੀ ਵਾਲੇ ਦੇ ਹੱਕ ਦੇ ਵਿੱਚ ਭੁਗਤਿਆ। ਜੇਕਰ ਇਸ ਤੋਂ ਪਹਿਲਾਂ ਵੀਹ ਸੌ ਚੌਵੀ ਦੇ ਵਿੱਚ ਗੱਲ ਕਰੀਏ ਤਾਂ ਪੰਥਕ ਉਮੀਦਵਾਰ ਸਰਬਜੀਤ ਸਿੰਘ ਖਾਲਸਾ ਹੋਰਾਂ ਦੇ ਵੱਲੋਂ ਜਿੱਤ ਇੱਥੋਂ ਪ੍ਰਾਪਤ ਕੀਤੀ ਜਾਂਦੀ ਹੈ, ਜਿਹਦੇ ਐਮਪੀ ਹਲਕੇ ਦੇ ਵਿੱਚ ਇਹ ਗਿੱਦੜਬਾਹਾ ਹਲਕਾ ਵੀ ਇੱਕ ਆ। ਇੰਨੇ ਕੁ ਸਮੇਂ ਦੇ ਵਿੱਚ ਆਖਰ ਕੀ ਬਦਲ ਗਿਆ? ਕਿਉਂ ਇੱਕ ਪੰਥਕ ਨੂੰ ਪਹਿਲਾਂ ਲੋਕ ਜਿਤਾਉਂਦੇ ਨੇ, ਉਸ ਤੋਂ ਬਾਅਦ ਇੱਕ ਪੰਥਕ ਉਮੀਦਵਾਰ ਨੂੰ ਜਿਹੜਾ ਉਹ ਲੋਕਾਂ ਦੇ ਵੱਲੋਂ ਹਰਾਇਆ ਤਾਂ ਜਾਂਦਾ ਹੀ ਆ, ਉਹ ਵੋਟ ਦੀ ਗਿਣਤੀ ਬਹੁਤ ਘੱਟ ਆ। ਗੱਲਬਾਤ ਕਰਾਂਗੇ ਸੁਖਰਾਜ ਸਿੰਘ ਨਿਆਮੀ ਵਾਲਾ ਹੋਰਾਂ ਦੇ ਨਾਲ। ਬਾਈ, ਸਭ ਤੋਂ ਪਹਿਲਾਂ ਸਵਾਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਈ।
ਆਖਿਰ ਕੀ ਕਮੀ ਰਹਿ ਗਈ, ਘਾਟ ਕੀ ਰਹਿ ਗਈ ਕਿ ਵੋਟ ਪਰਸੈਂਟੇਜ ਬਹੁਤ ਜ਼ਿਆਦਾ ਥੋੜੀ? ਜੇ ਗੱਲ ਕਰਾਂ ਤਾਂ ਨੋਟਾਂ ਨੂੰ ਵੀ ਚਾਰ ਸੌ ਸੱਠ ਪਈਆਂ ਨੇ, ਤੁਸੀਂ ਚਾਰ ਸੌ ਤੋਂ ਵੀ ਥੱਲੇ ਹੋ।
ਦੇਖੋ ਜੀ, ਹਜੇ ਤਾਂ ਇਹ ਸਾਡੇ ਲੋਕਾਂ ਦਾ ਆਪਦਾ ਮਾਈਂਡ ਹੈ, ਕਿੱਥੇ ਕੀ ਕਰਨਾ, ਕਿਵੇਂ ਕਰਨਾ, ਲੋਕਾਂ ਨੂੰ ਪਤਾ।
ਹੂੰ ਹੂੰ
ਅਸੀਂ ਤਾਂ ਆਪਣਾ ਉਹੀ ਮੈਸੇਜ ਲੈ ਕੇ ਗਏ ਸੀ ਵੀ ਇਹ ਦੋਨੇ ਸਰਕਾਰਾਂ ਨੇ ਇਸ ਇਸ਼ੂ ਦੇ ਉੱਤੇ ਬਹੁਤ ਗਲਤ ਕੀਤਾ, ਅੱਜ ਤੱਕ ਉਹਨਾਂ ਦੋਸ਼ੀਆਂ ਦੇ ਉੱਤੇ ਕਾਰਵਾਈਆਂ ਨਹੀਂ ਕਰ ਸਕੇ ਜਿਨ੍ਹਾਂ ਨੇ ਸਾਡੇ ਗੁਰੂ ਦੇ ਅੰਗ ਗਲੀਆਂ 'ਚ ਖਿਲਾਰੇ ਆ, ਜਿਨ੍ਹਾਂ ਨੇ ਸਾਡੇ ਗੁਰੂ ਦੀ ਬੇਅਦਬੀ ਅੱਜ ਤੱਕ ਹੋ ਰਹੀ ਆ। ਦੂਸਰੇ ਪਾਸੇ ਸਾਡੇ ਬੰਦੀ ਸਿੰਘਾਂ ਦੀ ਗੱਲ ਆ, ਜਿਹੜੇ ਬੰਦੀ ਸਿੰਘ ਤਾਂ ਕੀ ਛੱਡਣੇ ਸੀ, ਜਿਹੜੇ ਹੋਰ ਨਵੇਂ ਨੌਜਵਾਨ ਆ ਉਹਨਾਂ ਨੂੰ ਚਾਹੇ ਐਨ ਐਸ ਏ ਤਹਿਤ ਬੰਦ ਕੀਤਾ ਹੋਵੇ, ਡਿਬਰੂਗੜ੍ਹ ਦੀਆਂ ਜੇਲ੍ਹਾਂ ਹੋਣ, ਉਹਨਾਂ ਨੂੰ ਚਾਹੇ ਅੰਮ੍ਰਿਤਸਰ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਹੋਵੇ, ਤਾਂ ਅਸੀਂ ਤਾਂ ਆਪਣੀ ਜਿਹੜੀ ਸੱਚ ਦੀ ਗੱਲ ਆ ਉਹ ਲੋਕਾਂ 'ਚ ਰੱਖੀ ਆ। ਜਿੰਨੀ ਕੁ ਲੋਕਾਂ ਨੇ ਸਵੀਕਾਰ ਕੀਤੀ ਉਹਨਾਂ ਦਾ ਮੈਂ ਧੰਨਵਾਦ ਕਰਦਾ ਜੀ।
ਹੂੰ ਤੁਸੀਂ ਧੰਨਵਾਦ ਵੀ ਕੀਤਾ, ਉਹ ਕਿਹੜੇ ਹਿਰਦੇ ਦੇ ਨਾਲ ਧੰਨਵਾਦ ਕੀਤਾ? ਆਪਣੇ ਪਲੇਟਫਾਰਮ ਦੇ ਉੱਪਰ, ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਪਰ ਵੀ ਪੋਸਟ ਜਿਹੜੀ ਪਾਈ ਆ ਕਿ ਗਿੱਦੜਬਾਹੇ ਵਾਲੇ ਬਹੁਤ ਬਹੁਤ ਧੰਨਵਾਦ।
ਨਹੀਂ ਦੇਖੋ, ਮੈਂ ਮੈਂ ਧੰਨਵਾਦ ਇਸ ਗੱਲ ਦਾ ਹੀ ਕਰੂੰਗਾ ਜੀ, ਚਲੋ ਕੋਈ ਗੱਲ ਨਹੀਂ, ਸਮਾਂ ਉਤਰਾਅ ਚੜ੍ਹਾਅ ਆਉਂਦਾ ਰਹਿੰਦਾ। ਅਸੀਂ ਇਹ ਥੋੜ੍ਹੀ ਆ ਵੀ ਅਸੀਂ ਆਪਣਾ ਲੜਾਈ ਛੱਡ ਗਏ ਆ ਜਾਂ ਅਸੀਂ ਲੜਨਾ ਛੱਡ ਗਏ ਆ ਜਾਂ ਅਸੀਂ ਕਹਾਂਗੇ ਕਿ ਹੁਣ ਉਹਨਾਂ ਦੀ ਦੋਸ਼ੀਆਂ ਦੇ ਖਿਲਾਫ ਅਸੀਂ ਕਾਰਵਾਈ ਦੀ ਗੱਲ ਹੀ ਨਹੀਂ ਕਰਦੇ।
ਹੂੰ ਹੂੰ
ਅਸੀਂ ਉਹ ਵੀ ਕਰਾਂਗੇ, ਅਸੀਂ ਸਾਰੀ ਗੱਲਬਾਤ ਹੀ ਹੈ ਜਿਹੜੀ ਉਹ ਆਪਦੀ ਕਰਦੇ ਰਹਾਂਗੇ। ਹਾਂ, ਲੋਕਾਂ ਨੂੰ ਚੰਗਾ ਲੱਗਿਆ, ਉਹਨਾਂ ਨੇ ਉਹ ਸਰਕਾਰ ਦਾ ਨੁਮਾਇੰਦਾ ਚੁਣਿਆ, ਡਿੰਪੀ ਢਿੱਲੋਂ ਹੋਣਾਂ ਨੂੰ ਚੁਣਿਆ, ਮੈਂ ਉਹ ਉਹਨਾਂ ਨੂੰ ਵੀ ਵਧਾਈ ਦਿੰਦਾ ਅਤੇ ਦੂਸਰੇ ਪਾਸੇ ਜਿਹੜੇ ਲੋਕਾਂ ਨੇ ਚੁਣਿਆ ਉਹ ਵੀ ਸਾਰੇ ਵਧਾਈ ਦੇ ਪਾਤਰ ਆ।
ਹੂੰ
ਤਾਂ ਮੈਂ ਇਹੀ ਗੱਲ ਕਹੂੰਗਾ ਕਿ ਚਲੋ ਇਹ ਲੜਾਈ ਹੈ ਜਿਹੜੀ ਜਾਰੀ ਰਹੂਗੀ।
ਹੂੰ
ਤਾਂ ਪਰ ਇੱਕ ਗੱਲ ਜ਼ਰੂਰ ਇੱਥੇ ਕਹੂੰਗਾ ਵੀ ਚਲੋ ਜੇ ਚੁਣ ਲਿਆ ਤਾਂ ਹੁਣ ਕਿਰਪਾ ਕਰਿਓ ਵੀ ਜਿਹੜੇ ਦੋਸ਼ੀ ਬਾਹਰ ਫਿਰਦੇ ਆ, ਜਿਨ੍ਹਾਂ ਦੇ ਖਿਲਾਫ ਇਹ ਸਰਕਾਰ ਆਈ ਸੀ, ਘੱਟੋ ਘੱਟ ਉਹਨਾਂ 'ਤੇ ਕਾਰਵਾਈਆਂ ਕਰਾਉਣ ਲਈ ਆਪਦੇ ਨਵੇਂ ਐਮ ਐਲ ਏ 'ਤੇ ਦਬਾਅ ਜ਼ਰੂਰ ਬਣਾਇਓ।
ਹੂੰ ਹੂੰ ਸੁਖਰਾਜ, ਦੁੱਖ ਲੱਗਿਆ, ਦੁੱਖ ਹੋਇਆ ਜਦੋਂ ਹਾਰ ਹਿੱਸੇ ਦੇ ਵਿੱਚ ਆਈ, ਹਾਰ ਤੋਂ ਬਾਅਦ ਜਦੋਂ ਇਹ ਹਿੱਸੇ ਦੇ ਵਿੱਚ ਆਇਆ ਕਿ ਵੋਟ ਪਰਸੈਂਟੇਜ ਬਹੁਤ ਜ਼ਿਆਦਾ ਹੀ ਥੋੜੀ ਰਹੀ ਹੈ?
ਮੈਂ ਕਹਿੰਦਾ ਬਾਈ ਜੀ ਬਿਲ ਦੁੱਖ ਤਾਂ ਦੇਖੋ ਲੱਗਦਾ, ਦੁੱਖ ਕਿਹਨੂੰ ਨਹੀਂ ਲੱਗਦਾ, ਜਿਹੜਾ ਬੰਦਾ ਮਿਹਨਤ ਕਰਦਾ ਦੁੱਖ ਲੱਗਦਾ।
ਹੂੰ
ਪਰ ਗੱਲ ਇਹ ਆ ਕਿ ਅਸੀਂ ਜਿੱਤਾਂ ਹਾਰਾਂ ਇੱਕ ਜ਼ਿੰਦਗੀ ਦਾ ਹਿੱਸਾ ਹੁੰਦੀਆਂ।
ਹੂੰ
ਅਸੀਂ ਤਾਂ ਇਸ ਗੱਲ 'ਤੇ ਖੜ੍ਹੇ ਹਾਂ ਕਿ ਸਾਡੇ ਲੋਕ ਸਵਾਰਥਾਂ ਪਿੱਛੇ ਜਿੰਨੇ ਬਿਜ਼ੀ ਹੋ ਚੁੱਕੇ ਆ, ਜਿੰਨੇ ਆਪਣੇ ਆਪ ਨੂੰ ਲੀਡਰ ਦੇ ਨੇੜੇ ਲਾਉਣ ਦੇ ਵਿੱਚ ਬਿਜ਼ੀ ਹੋ ਚੁੱਕੇ ਆ, ਜੇ ਕਿਤੇ ਇਹੀ ਸਾਡੇ ਸਿਧਾਂਤਾਂ ਦੇ ਲਈ ਬਿਜ਼ੀ ਹੁੰਦੇ, ਸਾਡੇ ਪੰਜਾਬ ਦੇ ਉਹਨਾਂ ਮੁੱਦਿਆਂ ਦੇ ਲਈ ਬਿਜ਼ੀ ਹੁੰਦੇ, ਤਾਂ ਅੱਜ ਪੰਜਾਬ ਦਾ ਕਿਸਾਨ ਮੰਡੀਆਂ 'ਚ ਨਾ ਰੁਲਦਾ, ਪੰਜਾਬ ਦਾ ਨੌਜਵਾਨ ਜੇਲ੍ਹਾਂ 'ਚ ਨਾ ਰੁਲਦਾ, ਪੰਜਾਬ ਦਾ ਨੌਜਵਾਨ ਨਸ਼ੇ ਦੇ ਨਾਲ ਗਲਕ ਨਾ ਹੋਇਆ ਹੁੰਦਾ, ਕਿਸੇ ਨਹਿਰ ਕ ਕੱਸੀ ਸੂਏ 'ਚ ਨਾ ਮਿਲਦਾ ਆਪਾਂ ਨੂੰ ਟੀਕੇ ਲਾਉਂਦਾ।
ਹੂੰ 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 ਹੂੰ
ਤਾਂ ਮੈਂ ਇਹੀ ਕਹੂੰਗਾ ਕਿ ਹਜੇ ਵੀ ਕੋਈ ਮਤਲਬ ਸਮਾਂ ਨਹੀਂ ਲੰਘਿਆ, ਬਹੁਤ ਸਮਾਂ ਪਿਆ, ਅਸੀਂ ਪੰਜਾਬ ਨੂੰ ਸੁਧਾਰ ਵਾਲੇ ਪਾਸੇ ਲੈ ਕੇ ਚੱਲ ਗਏ।
ਹੂੰ ਹੂੰ
ਆਹੀ ਜਿਹੜੇ ਨਵੇਂ ਬਣੇ ਆ ਇਹਨਾਂ 'ਤੇ ਘੱਟੋ ਘੱਟ ਤੁਸੀਂ ਗੱਲ ਕਰਕੇ ਬਾਹਲੇ ਬਾਹਲੀ ਤਾਂ ਛੱਡੋ, ਪੰਜਾਬ ਨੇ ਤਾਂ ਕਰਨਾ ਹੀ ਕੀ ਆ, ਤੁਸੀਂ ਗਿੱਦੜਬਾਹੇ 'ਚ ਸੁਧਾਰ ਵਾਲੇ ਪਾਸੇ ਆ ਜਾਈਏ ਤਾਂ ਮੈਨੂੰ ਲੱਗਦਾ ਕਿ ਫਿਰ ਵੀ ਕਿਤੇ ਨਾ ਕਿਤੇ ਲੋਕ ਚੰਗੇ ਹੋਣਗੇ ਜੇ ਉਸ ਪਾਸੇ ਚੱਲ ਜਾਣਗੇ ਤਾਂ।
ਹੂੰ ਹੂੰ ਕਮੀ ਕਿੱਥੇ ਰਹਿ ਗਈ ਸੁਖਰਾਜ ਦੀ? ਜਿਵੇਂ ਮੈਂ ਗੱਲ ਕਰੀ ਆ ਕਿ ਜੇਕਰ ਮੈਂਬਰ ਆਫ ਪਾਰਲੀਮੈਂਟ ਦੀ ਗੱਲ ਕਰੀ।
ਸਾਨੂੰ ਸਾਨੂੰ ਸਾਡੇ ਆਪਣਿਆਂ ਨੇ ਮਾਰ ਪਾਈ ਆ, ਕਮੀ ਕਿਤੇ ਨਹੀਂ ਰਹੀ।
ਹੂੰ
ਸਾਨੂੰ ਸਾਡੀਆਂ ਆਪਦੀਆਂ ਚੌਧਰਾਂ ਨੇ ਮਾਰ ਪਾਈ ਆ, ਹੋਰ ਕੋਈ ਕਮੀ ਨਹੀਂ।
ਹੂੰ
ਲੋਕਾਂ 'ਚ ਕੋਈ ਕਮੀ ਨਹੀਂ ਹੁੰਦੀ, ਲੋਕਾਂ ਨੂੰ ਤਾਂ ਗੱਲ ਜਿਹੜੇ ਲੋਕਾਂ ਨੇ ਜਚਾਉਣੀ ਹੁੰਦੀ ਆ, ਅਤੇ ਜਦੋਂ ਉਹੀ ਸੰਢੀਆਂ ਗੰਢੀਆਂ ਕਰ ਜਾਣਗੇ, ਆਸੇ ਪਾਸੇ ਆ ਕੇ ਵੱਡੇ ਲੀਡਰਾਂ ਦੇ ਨਾਲ ਕਰ ਜਾਣਗੇ, ਤਾਂ ਫਿਰ ਉਹ ਕਮੀਆਂ ਹੀ ਆ ਬਾਈ।
ਹੂੰ ਹੂੰ ਹੂੰ
ਉਹਨਾਂ ਦੇ ਲੋਕਾਂ ਦੀ ਕੀ ਕਮੀ ਆ? ਲੋਕਾਂ ਨੂੰ ਤਾਂ ਤੁਸੀਂ ਪੰਜ ਜੂਨ ਛੇ ਜੂਨ ਉੱਨੀ ਸੌ ਚੁਰਾਸੀ ਪਿਛਲੇ ਦੋ ਹਜ਼ਾਰ ਚੌਵੀ ਜੂਨ 'ਚ ਯਾਦ ਕਰਾਤੀ ਅਤੇ ਲੋਕਾਂ ਨੇ ਉਹ ਚੱਕ ਲਈ, ਅਤੇ ਦੋ ਹਜ਼ਾਰ ਪੰਦਰਾਂ ਤਾਂ ਸਾਲ ਹੀ ਦਸ ਹੋਇਆ, ਦੋ ਹਜ਼ਾਰ ਪੰਦਰਾਂ ਦਾ ਕੋਈ ਬਾਹਲਾ ਵੱਡੀ ਗੱਲ ਨਹੀਂ ਸੀ।
ਹੂੰ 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 ਹੂੰ
ਬਾਕੀ ਗੱਲ ਇਹ ਹੈ ਕਿ ਜਿਹੜੇ ਮੁੱਦੇ 'ਤੇ ਅਸੀਂ ਲੜ ਰਹੇ ਹਾਂ, ਹੋ ਸਕਦਾ ਲੋਕਾਂ ਨੂੰ ਉਹ ਮੁੱਦਾ ਨਿੱਕਾ ਲੱਗਿਆ ਹੋਵੇ, ਇਸ ਕਰਕੇ ਲੋਕਾਂ ਨੇ ਜਿਹੜਾ ਨਹੀਂ ਸਾਥ ਦਿੱਤਾ।
ਹੂੰ ਬਰਨਾਲੇ ਦੀ ਜੇ ਮੈਂ ਗੱਲ ਕਰਾਂ, ਬਰਨਾਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸਾਫ਼ ਤੌਰ ਤੇ ਸਮਰਥਨ ਜਿਹੜਾ ਉਹ ਗੋਬਿੰਦ ਸੰਧੂ ਦਾ ਕੀਤਾ ਗਿਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਕੀਤਾ ਗਿਆ। ਇੱਥੇ ਤੁਹਾਨੂੰ ਨਹੀਂ ਲੱਗਦਾ ਕਿ ਉਹ ਕਮੀ ਕਿਤੇ ਨਾ ਕਿਤੇ ਨਜ਼ਰ ਆਈ ਹੈ? ਬਿਕਰਮਜੀਤ ਸਿੰਘ ਮਜੀਠੀਆ ਵੀ ਉੱਥੇ ਵੀਡੀਓ ਪਾਉਂਦੇ ਨਜ਼ਰ ਆਉਂਦੇ ਨੇ, ਅਕਾਲੀ ਦਲ ਲੀਡਰਸ਼ਿਪ ਵੀ ਨਜ਼ਰ ਆਉਂਦੀ ਆ, ਤਾਂ ਤੁਹਾਨੂੰ ਲੱਗਦਾ ਨਹੀਂ ਕਿ ਇੱਥੇ ਕਿਤੇ ਉਹ ਕਮੀ ਨਜ਼ਰ ਆਈ?
ਜਿਹੜੇ ਇਸ਼ੂ 'ਤੇ ਮੈਂ ਲੜ ਰਿਹਾ ਸੀ, ਇਹ 'ਚ ਸਾਰੇ ਲੀਡਰ ਹੀ ਦੂਰ ਰਹਿਣਗੇ ਬਾਈ।
ਪਰ ਪਾਰਟੀ ਤਾਂ ਇੱਕੋ ਹੀ ਆ ਨਾ।
ਉਹ ਤਾਂ ਫਿਰ ਉਹਨੇ ਪਰਸਨਲੀ ਕੀਤਾ ਹੋਊਗਾ, ਉਹ ਜਵਾਬਦੇਹ ਹੈਗੇ ਆ।
ਹੂੰ
ਅਸੀਂ ਜੇ ਗੱਲ ਕਰੀਏ ਜਿਹੜੇ ਜਿਹੜੇ ਲੋਕਾਂ ਦੇ ਅਸੀਂ ਖਿਲਾਫ ਲੜ ਰਹੇ ਆ, ਉਹ ਉਸ ਉਹ ਲੋਕ ਇਹ ਇਸ਼ੂ ਬਣਾਉਣ ਵਾਲਿਆਂ 'ਚ ਆ, ਉਹ ਗੋਲੀਕਾਂਡ ਕਰਨ ਵਾਲਿਆਂ 'ਚ ਆ, ਚਾਹੇ ਅੱਜ ਦੀ ਸਰਕਾਰ ਸੀ, ਚਾਹੇ ਦੋ ਹਜ਼ਾਰ ਪੰਦਰਾਂ ਦੀ ਸਰਕਾਰ ਸੀ।
ਹੂੰ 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 ਹੂੰ
ਅਤੇ ਜੇ ਅਸੀਂ ਗੱਲ ਕਰੀਏ ਵੀ ਜਿਨ੍ਹਾਂ ਨੇ ਰਾਜਨੀਤੀ ਕੀਤੀ ਹੈ ਤੇ ਉਹ ਸਾਡਾ ਸਮਰਥਨ ਕਿਵੇਂ ਕਰ ਦੇਣਗੇ?
ਹੂੰ ਹੂੰ
ਇਸੇ ਕਰਕੇ ਉਹਨਾਂ ਨੇ ਪਰਸਨਲੀ ਨੇਮ 'ਤੇ ਕੀਤਾ। ਮੈਨੂੰ ਲੱਗਦਾ ਕਿ ਇਹ ਵੀ ਸਾਨੂੰ ਵਿਚਾਰਨ ਵਾਲੀਆਂ ਗੱਲਾਂ, ਜੇ ਅਸੀਂ ਲੜਨਾ ਤਾਂ ਲਕੀਰ ਖਿੱਚ ਕੇ ਲੜਿਆ ਜਾਵੇ, ਫੇਰ ਹੀ ਇਹ ਲੋਕਾਂ ਨੂੰ ਪਤਾ ਲੱਗਦਾ ਕਿ ਲੜਾਈ ਹੈ ਜਿਹੜੀ ਵਧੀਆ ਤਰੀਕੇ 'ਚ ਲੜੀ ਜਾਂਦੀ ਹੈ।
ਹੂੰ ਗਿੱਦੜਬਾਹੇ ਦੇ ਵਿੱਚ ਹੀ ਰਹੋਗੇ ਜਾਂ ਹੁਣ ਹੋਰ ਪਾਸੇ?
ਇੱਥੇ ਹੀ ਆ ਬਾਈ, ਕਿਤੇ ਨਹੀਂ ਚੱਲੇ, ਇੱਥੇ ਹੀ ਆ। ਕੋਈ ਗੱਲ ਨਹੀਂ। ਅਸੀਂ ਮੈਂ ਅੱਗੇ ਵੀ ਕਹਿੰਦਾ ਹੁੰਦਾ ਕਿ ਜਿਹੜੇ ਜਿੱਤੇ ਆ ਉਹ ਤੁਹਾਨੂੰ ਘੱਟ ਮਿਲਣਗੇ, ਜਿਹੜੇ ਹਾਰੇ ਆ, ਮਤਲਬ ਮੈਂ ਤੁਹਾਨੂੰ ਜ਼ਿਆਦਾ ਮਿਲੂੰਗਾ, ਇਸੇ ਗਿੱਦੜਬਾਹੇ 'ਚ ਮਿਲੂੰਗਾ।
ਹੂੰ ਹੂੰ ਪੜਚੋਲ ਕਰੋਗੇ ਕਿ ਕਿਹੜੇ ਕਾਰਨ ਰਹਿ ਗਏ ਕਿ ਵੋਟ ਇੰਨੀ ਘੱਟ ਰਹੀ?
ਇਹ ਤਾਂ ਇਹ ਤਾਂ ਬਾਈ ਯਾਰ ਜਿੱਥੇ ਐਡੇ ਐਡੇ ਵੱਡੇ ਸਰਮਾਏਦਾਰ ਲੋਕ ਹੋਣ ਅਤੇ ਉੱਥੇ ਅਸੀਂ ਆਮ ਆਮ ਲੋਕ
ਹੂੰ ਹੂੰ
ਜਿਨ੍ਹਾਂ ਨੇ ਮਤਲਬ ਜਿੰਨੀ ਕੁ ਤਿਲ ਫੁੱਲ ਸੀ ਅਸੀਂ ਲਾ ਕੇ ਆਪਦਾ ਚੋਣ ਕੰਪੇਨ ਕੀਤੀ ਆ, ਅਤੇ ਉਹਨਾਂ ਦੇ ਮੁਕਾਬਲੇ ਜਿਨ੍ਹਾਂ ਨੇ ਪੰਜਾਹ ਪੰਜਾਹ ਹਜ਼ਾਰ ਮਤਲਬ ਇੱਕ ਘਰ 'ਤੇ ਲਾਤਾ ਹੋਵੇ, ਵੀਹ ਵੀਹ ਹਜ਼ਾਰ, ਤੀਹ ਤੀਹ ਹਜ਼ਾਰ ਇੱਕ ਘਰ 'ਤੇ ਲਾਤਾ ਹੋਵੇ, ਅਤੇ ਅਸੀਂ ਉਹੋ ਜਿਹਾ ਸਾਰੀ ਕੰਪੇਨ ਚਲਾਉਣ ਵਾਲੇ ਲੋਕ, ਤਾਂ ਫਰਕ ਤਾਂ ਪੈਂਦਾ ਬਈ ਇਹ ਗੱਲਾਂ ਦਾ।
ਹੂੰ ਹੂੰ ਹੂੰ
ਕੋਈ ਨਹੀਂ, ਅਸੀਂ ਐਨਾਲਾਈਜ਼ ਵੀ ਕਰਾਂਗੇ, ਅਸੀਂ ਲੋਕਾਂ 'ਚ ਹੀ ਹਾਂ।
ਹੂੰ
ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਦਾਂ ਵੀ ਹੋਊਗਾ, ਇੱਥੇ ਜਿਹੜੇ ਵੀ ਆ ਕੋਈ ਵੀ ਗੱਲਬਾਤ ਆ, ਧੱਕੇਸ਼ਾਹੀ ਦੀ ਗੱਲ ਆ, ਜਿੱਥੇ ਪੰਜਾਬ ਦੇ ਅਸੀਂ ਬੇਅਦਬੀ ਨੂੰ ਲੈ ਕੇ, ਬੰਦੀ ਸਿੰਘਾਂ ਨੂੰ ਲੈ ਕੇ ਗੱਲ ਕਰਦੇ ਹਾਂ, ਅਤੇ ਉੱਥੇ ਅਸੀਂ ਆਪਦੇ ਇਸ ਹਲਕੇ ਦੀ ਗੱਲ ਵੀ ਜ਼ਰੂਰ ਕਰਦੇ ਰਹਾਂਗੇ।
ਹੂੰ ਹੂੰ ਜਿੰਨਾ ਕੁ ਸੋਚਿਆ ਸੀ, ਕੀ ਲੱਗਦਾ ਉੱਥੋਂ ਕਿੰਨਾ ਕੁ ਪਿੱਛੇ ਰਹਿ ਗਏ?
ਨਹੀਂ, ਮੈਂ ਸੱਚ ਸੱਚ ਇਹ ਆ ਕਿ ਅਸੀਂ ਮਤਲਬ ਮੈਂ ਇੰਨਾ ਨਹੀਂ ਸੋਚਿਆ ਜਿੰਨਾ ਜਿੰਨੇ ਦੀ ਗੱਲ ਕਰਦੇ ਹਾਂ, ਐਡੇ ਦੀ ਵੱਡੀ ਗੱਲ ਹੀ ਨਹੀਂ ਸੋਚੀ ਸੀ।
ਹੂੰ
ਸਾਨੂੰ ਤਾਂ ਇਹ ਸੀ ਵੀ ਇੱਕ ਇੱਕ ਪਿੰਡ 'ਚੋਂ ਪੰਜ ਪੰਜ ਬੰਦੇ ਵੀ ਮਿਲਦੇ ਆ ਤਾਂ ਅਸੀਂ ਹਰ ਇੱਕ ਪਿੰਡ 'ਚ ਜਾਣ ਵਾਲੇ ਹੋ ਜਾਂਗੇ।
ਹੂੰ ਹੂੰ ਤਾਂ ਤੁਹਾਨੂੰ ਲੱਗਦਾ ਵੀ ਹੁਣ ਜੋ ਜੋ ਤੁਸੀਂ ਸੋਚਿਆ ਸੀ ਵੋਟਾਂ ਉਸ ਤੋਂ ਵੱਧ ਕੇ ਮਿਲੀਆਂ ਨੇ?
ਉਹ ਨਹੀਂ, ਉਹ ਬਾਈ ਜੀ ਗੱਲ ਇਹ ਆ ਕਿ ਪੰਜਾਹ ਕੁ ਪਿੰਡ ਆ, ਪਚਵੰਜਾ ਕੁ ਪਿੰਡ ਆ।
ਹੂੰ
ਅਸੀਂ ਤਾਂ ਇਹ ਸੋਚਿਆ ਸੀ ਪੰਜ ਪੰਜ ਬੰਦੇ ਮਿਲਣਗੇ। ਮੈਂ ਅੱਗੇ ਮੁੰਡਿਆਂ ਨੂੰ ਹੱਸਦਾ ਹੀ ਹੁੰਦਾ ਸੀ ਇਸ ਗੱਲ ਦੇ ਲਈ ਵੀ ਆਪਾਂ ਢਾਈ ਤਿੰਨ ਸੌ ਦਾ ਮਾਰਜਨ ਰੱਖ ਕੇ ਚੱਲੋ, ਕੋਈ ਨਹੀਂ ਪੰਜ ਪੰਜ ਬੰਦੇ ਮਿਲ ਗਏ, ਉਹੀ ਪੰਜ ਤੁਹਾਨੂੰ ਅਗਲੀ ਵਾਰੀ ਪਿੰਡ 'ਚ ਸੱਦਿਆ ਕਰਨਗੇ।
ਹੂੰ ਹੂੰ
ਤਾਂ ਇਹਨਾਂ ਲੀਡਰਾਂ ਦੇ ਖਿਲਾਫ ਪੰਜ ਬੰਦੇ ਤਾਂ ਨਿਕਲ ਕੇ ਆਏ ਆ ਨਾ, ਦਸ ਬੰਦੇ ਤਾਂ ਨਿਕਲ ਕੇ ਆਏ ਆ।
ਹੂੰ ਹੂੰ
ਅਤੇ ਜਿੱਥੇ ਲੋਕਾਂ ਨੇ ਜਾਂ ਸਾਡੀ ਇਸ ਕੌਮ ਨੇ ਤਖਤੇ ਪਲਟੇ, ਉੱਥੇ ਤਾਂ ਸਾਡੇ ਲੋਕ ਹੀ ਇੱਕ ਇੱਕ ਦੋ ਦੋ ਸੀ ਸਰਕਾਰਾਂ ਦੇ ਖਿਲਾਫ, ਜ਼ਬਰ ਅਤੇ ਜ਼ੁਲਮ ਵਾਲਿਆਂ ਦੇ ਖਿਲਾਫ ਆ ਜਿਹੜੇ, ਉਹ ਇੱਕ ਇੱਕ ਦੋ ਦੋ ਲੋਕ ਹੀ ਨਿਕਲ ਕੇ ਆਉਂਦੇ ਸੀ, ਤਾਂ ਉੱਥੇ ਤਖਤੇ ਪਲਟੇ ਆ।
ਹੂੰ ਹੂੰ ਹੂੰ
ਇੱਥੇ ਤਾਂ ਫਿਰ ਪੰਜ ਪੰਜ ਸੱਤ ਸੱਤ ਦਸ ਦਸ ਬੰਦੇ ਮਿਲ ਗਏ ਪਿੰਡਾਂ 'ਚੋਂ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਰਹੋਗੇ?
ਹਾਂਜੀ ਬਿਲਕੁਲ ਜੀ, ਕੋਈ ਗੱਲ ਨਹੀਂ। ਸਾਡੀ ਜਿਹੜੀ ਸਿੱਖਾਂ ਦੀ ਆਪਦੀ ਸਰਮੌਰ ਮਤਲਬ ਸ਼੍ਰੋਮਣੀ ਅਕਾਲੀ ਦਲ, ਅਸੀਂ ਸਾਰੇ ਅਕਾਲੀ ਦਲ ਹੀ ਹਾਂ, ਤਾਂ ਇਹ ਸਾਰਿਆਂ 'ਤੇ ਐਨਾਲਾਈਜ਼ ਕੀਤਾ ਜਾਊਗਾ ਬੈਠ ਕੇ ਆਉਣ ਵਾਲੇ ਦਿਨਾਂ ਦੇ ਵਿੱਚ।
ਹੂੰ ਸਰਬਜੀਤ ਸਿੰਘ ਖਾਲਸਾ ਦੀ ਗੈਰ ਹਾਜ਼ਰੀ ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਇਫੈਕਟ ਕੀਤਾ ਹੈ?
ਨਹੀਂ, ਜਿਹੜਾ ਬੰਦਾ ਲੀਡਰ ਬਣ ਹੀ ਨਹੀਂ ਆਇਆ ਸੀ, ਜਿਹੜਾ ਬੰਦਾ ਇਸ ਗੱਲ ਦੇ ਲਈ ਜਿੱਤਣ ਹੀ ਆਇਆ ਸੀ ਇਕੱਲਾ ਵੀ ਮਤਲਬ ਮੈਂ ਤਾਂ ਜਿੱਥੇ ਹੈਗੇ ਉੱਥੇ ਰਹੋ, ਤਾਂ ਉਸ ਤੋਂ ਬਾਅਦ ਦੀ ਕੋਈ ਗੱਲ ਹੀ ਨਹੀਂ ਕਰਨਾ, ਫਿਰ ਉਹਦੇ ਨਾਲ ਮੈਨੂੰ ਨਹੀਂ ਲੱਗਦਾ ਕੋਈ ਫਰਕ ਪੈਂਦਾ।
ਹੂੰ ਹੂੰ
ਹਾਂ, ਇੱਕ ਗੱਲ ਜ਼ਰੂਰ ਆ ਕਿ ਜਿਹੜੇ ਲੋਕਾਂ ਨੇ ਏਕੇ ਦੇ ਪ੍ਰਤੀ ਜਿਤਾਇਆ ਹੋਵੇ ਅਤੇ ਜਿੱਤਣ ਤੋਂ ਬਾਅਦ ਸਾਡਾ ਉਹ ਏਕਾ ਫਿਰ ਵੀ ਨਾ ਹੋਇਆ ਹੋਵੇ, ਉੱਥੇ ਫਿਰ ਲੋਕਾਂ ਦਾ ਕਸੂਰ ਨਹੀਂ, ਮੈਂ ਇਹੀ ਕਹੂੰਗਾ ਕਿ ਸਾਡੇ ਆਗੂਆਂ ਦਾ ਕਸੂਰ ਆ ਕਿ ਅਸੀਂ ਲੋਕਾਂ ਨੂੰ ਆਪ ਦੁਵਿਧਾ ਦੇ ਵਿੱਚ ਪਾਉਂਦੇ ਹਾਂ ਅਤੇ ਅਸੀਂ ਆਪ ਲੋਕਾਂ ਨੂੰ ਉੱਧਰਲੇ ਪਾਸੇ ਧੱਕਦੇ ਹਾਂ ਜਿੱਧਰਲੇ ਪਾਸੇ ਲੋਕ ਨਹੀਂ ਜਾਣੇ ਚਾਹੀਦੇ।
ਹੂੰ ਹੂੰ ਤੁਸੀਂ ਉਹਨਾਂ ਦੇ ਨਾਲ ਰਹੇ ਹੋ ਜਦੋਂ ਦੀ ਚੋਣਾਂ, ਜਦੋਂ ਦੀ ਗਿਣਤੀ ਹੋਈ ਉਦੋਂ ਤੱਕ ਵੀ ਤੁਸੀਂ ਨਾਲ ਸੀ, ਪਰ ਉਹਨਾਂ ਦਾ ਤੁਹਾਡੇ ਹੱਕ ਦੇ ਵਿੱਚ ਨਾ ਆਉਣਾ, ਠੀਕ ਆ ਪਾਰਟੀ ਦੇ ਨਾਲ ਮਤਭੇਦ ਹੋ ਸਕਦੇ ਆ, ਤੁਹਾਡੇ ਹੱਕ ਦੇ ਵਿੱਚ ਨਾ ਆਉਣਾ ਤੁਹਾਨੂੰ ਦੁੱਖ?
ਮੈਂ ਇੱਕ ਗੱਲ ਕਹਾਂ, ਫਿਰ ਉਹ ਬਾਦਲਾਂ ਨਾਲੋਂ ਵੀ, ਮਜੀਠੀਆ ਨਾਲੋਂ ਵੀ ਮਾੜਾ ਹੋ ਗਿਆ।
ਹੂੰ
ਜੇ ਮਜੀਠੀਆ ਪਾਰਟੀ ਨੂੰ ਸਪੋਰਟ ਨਹੀਂ ਕਰ ਸਕਦਾ ਜਾਂ ਕੁਝ ਬੰਦੇ ਜਿਹੜੇ ਇੱਕ ਬੰਦੇ ਨੂੰ ਸਪੋਰਟ ਕਰ ਸਕਦੇ ਆ, ਬਿਕਰਮ ਮਜੀਠੀਆ ਗੋਬਿੰਦ ਸੰਧੂ ਦੇ ਨਾਂ ਤੇ ਵੀਡੀਓ ਪਾ ਕੇ ਕਹਿ ਸਕਦਾ, ਲੋਕਾਂ ਨੂੰ ਮੈਸੇਜ ਸੁਨੇਹਾ ਲਾ ਸਕਦਾ, ਤੇ ਫਿਰ ਸਰਬਜੀਤ ਸਿੰਘ ਉਹਨਾਂ ਨਾਲੋਂ ਵੀ ਮਾੜਾ ਹੋ ਗਿਆ।
ਹੂੰ ਹੂੰ ਹੂੰ
ਜਾਂ ਸਾਡੇ ਉਹ ਆਗੂ ਜਿਹੜੇ ਪਾਰਟੀ ਨੂੰ ਚੰਗਾ ਨਹੀਂ ਸਮਝਦੇ ਹੋਣਗੇ, ਮੇਰੇ ਨਾਲ ਹਮਦਰਦੀ ਰੱਖਦੇ ਹੋਣਗੇ, ਮੇਰੇ ਹੱਕ 'ਚ ਤਾਂ ਵੀ ਨਹੀਂ ਬੋਲੇ, ਇਹਦਾ ਮਤਲਬ ਫਿਰ ਉਹਨਾਂ ਲੋਕਾਂ ਨਾਲੋਂ ਵੀ ਮਾੜੇ ਹੋ ਗਏ।
ਹੂੰ ਹੂੰ ਹੂੰ
ਤਾਂ ਸਾਨੂੰ ਪਹਿਲਾਂ ਇਸ ਰਾਜਨੀਤੀ ਨੂੰ ਸੁਧਾਰਨ ਤੋਂ ਇਲਾਵਾ ਸਾਡੇ ਇਹਨਾਂ ਲੋਕਾਂ ਨੂੰ ਵੀ ਸੁਧਾਰਨ ਦੀ ਲੋੜ ਆ, ਸਾਡੇ ਇਹਨਾਂ ਲੋਕਾਂ 'ਤੇ ਵੀ ਗੱਲ ਕਰਨ ਦੀ ਲੋੜ ਆ ਜਿਹੜੇ ਵਹਿੰਦੀ ਗੰਗਾ 'ਚ ਵਹਿਣ ਵਾਲੇ ਲੋਕ ਆ, ਜਿਹੜੇ ਕਹਿ ਦਿੰਦੇ ਆ ਵੀ ਅਸੀਂ ਤਾਂ ਇਸ ਕੰਮ 'ਚ ਉਦੋਂ ਚੱਲਾਂਗੇ ਜਦੋਂ ਹਵਾ ਬਣੂਗੀ।
ਹੂੰ
ਤਾਂ ਧੰਨਵਾਦ, ਧੰਨਵਾਦ ਬਾਈ।
ਜੀ ਬਾਈ, ਸਮਾਂ ਤਾਂ ਬਹੁਤ ਬਹੁਤ ਧੰਨਵਾਦ। ਸੋ ਮੇਰੇ ਨਾਲ ਬਾਈ ਸੁਖਰਾਜ ਸਿੰਘ ਨਿਆਮੇ ਵਾਲਾ ਹੋਰਾਂ ਸੀ ਹੋਰਾਂ ਸੀ। ਗੱਲਾਂ ਬਾਤਾਂ ਵੀਰ ਹੋਰਾਂ ਦੀਆਂ ਸੁਣੀਆਂ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।